ਨਹੀਂ ਨਹੀਂ, ਕੋਈ ਨਹੀਂ, ਆਪਾਂ ਸੇਫਟੀ ਨਾਲ ਲੱਤ ਕਰਾਂਗੇ।
ਫੜ ਕੁਲਦੀਪ ਓਏ, ਇੱਧਰ ਹੋ ਯਾਰ, ਚੱਕ ਕੇ।
ਓਏ ਵਾਹਿਗੁਰੂ।
ਆ ਸਾਈਡ ਹੋ ਜਾ ਮਾੜਾ ਜਿਹਾ ਯਾਰ।
ਸਾਈਡ ਤੋਂ ਜਾਓ।
ਮਾਤਾ, ਤੁਸੀਂ ਅੱਗੇ ਹੋ ਜਾਓ, ਪਰਲੇ ਪਾਸੇ ਬਹਿ ਜਾਓ, ਪਰਲੇ ਪਾਸੇ ਬਹਿ ਜਾਓ, ਪਰਲੇ ਪਾਸੇ ਬਿਠਾਓ ਮਾਤਾ ਨੂੰ। ਆਹ ਫੜ ਲੈ ਇੱਕ ਮਿੰਟ।
ਇੱਧਰ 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 ਐ ਹੋਏ।
ਆਹ ਸੀਟ ਅੱਗੇ ਕਰ ਲਾ
ਯਾਰ, ਕੁਛ ਨਹੀਂ ਹੁੰਦਾ। ਵਾਹਿਗੁਰੂ।
ਆ ਚੱਕ ਦਿਓ ਸਾਰਾ ਕੁਝ।
ਬਾਈ, ਇੱਕ ਇੱਕ ਜਣਾ ਅੱਗੇ ਹੋ ਜਾਓ, ਅੱਗੇ ਹੋ ਜਾਓ।
ਮਾਤਾ, ਤੁਸੀਂ ਪਰਲੇ ਪਾਸੇ ਜਾਓ।
ਭੈਣ, ਅੱਗੇ ਹੋ ਜਾ।
ਇਹ ਕੋਈ ਗੱਲ ਨਹੀਂ, ਜਾਓ ਮਾਤਾ, ਪਰਲੇ ਪਾਸੇ ਜਾਓ, ਪਰਲੇ ਪਾਸੇ ਮਾਤਾ ਜਾਓ।
ਆ ਜੁੱਤੇ ਮਾਤਾ ਜੁੱਤੀ ਦੇ ਦੇ
ਕੋਈ ਨਹੀਂ, ਕੋਈ ਪਾਣੀ ਦੇ ਆ, ਕੋਈ ਗੱਲ ਨਹੀਂ, ਲੋੜ ਹੀ ਨਹੀਂ ਵੀਰੇ। ਹਾਂ, ਬਾਕੀ ਉਹ ਜ਼ਿੰਮੇਵਾਰ ਚ ਕਰਵਾ ਦੇਣ ਕਿਸੇ ਦੇ ਘਰੇ।
ਚੱਲ
ਸਰਪੰਚ ਵਗੈਰਾ ਦੇ ਘਰ ਖੜਾ ਦਿਓ ਜੀ, ਜਿਹੜੇ ਪਿੰਡ ਦੇ ਆ।
ਪਿੰਡ ਕਿਹੜਾ ਨੇੜੇ? ਸਰਪੰਚ ਨੂੰ ਕਹਿ ਦਿੰਦਾ।
ਪਿੰਡ ਦੇ ਹੈਗੇ ਕੋਈ ਜਾਣਕਾਰ ਪਿੰਡ ਦੇ?
ਦੱਸੋ ਵੀਰ, ਦੱਸੋ ਦੱਸੋ। ਆਹ ਪਿੰਡ ਕਰੀ ਕਲਾਂ ਹੈਗਾ ਇਹ।
ਉਹ ਪਿੰਡ ਦੇ ਹੈਗੇ ਆ ਕਿ
ਉਹਨਾਂ ਦੇ ਕੋਈ
ਘਰੇ ਲਾ ਦੇ।
ਲੰਮੀ ਕਰ ਦੋ ਬਾਈ, ਬਾਈ ਆ ਮਾੜੀ ਸੀਟ ਲੰਮੀ ਕਰ ਦੋ, ਐ ਲੰਮੀ ਕਰ ਦੋ ਪਿੱਛੇ
ਮੈਂ ਆਪਦਾ ਕਾਰਡ ਦੇ ਦੇਣਾ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ।
MLA ਸਾਹਿਬ ਠੀਕ
ਇਹ ਤਾਂ ਐਮਐਲ ਸਾਹਿਬ ਆਪਾਂ ਇਹ ਨਹੀਂ, ਉਹਨਾਂ ਦੇ ਮੈਂਬਰਾਂ ਦੇ
ਕਰ ਦੋ, ਲੰਮੀ ਪਾ
ਚਲੋ, ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਨੇ ਮੋਟਰਸਾਈਕਲ ਲੈ ਕੇ ਜਾਣਗੇ ਤਾਂ ਸਾਡੇ ਕੋਲ ਹੀ ਮੋਟਰ
ਵੀਰੇ, ਤੁਹਾਡਾ ਕੋਈ ਰਿਲੇਟਿਵ ਹੈ, ਉਹਨੂੰ ਮਗਰ ਭੇਜ।
ਇਹ ਨਹੀਂ, ਆਮ ਚ ਚੱਕਦੇ ਨੇ ਫਿਰੋਜ਼ਪੁਰ ਦੇ। ਨਹੀਂ ਨਹੀਂ, ਵੈਸੇ ਜਾਣੀ ਕਿ ਆਪਾਂ ਆਮ ਚੱਕ ਉਧਰ ਜਾਈਦਾ ਨਾ, ਸਾਡੇ ਗੱਡੀਆਂ ਜਾਂਦੀਆਂ।
ਨਹੀਂ ਜਾਣਦੇ ਨਹੀਂ ਸਾਰੇ, ਨਹੀਂ ਬਾਕੀ ਹੈ ਤੇ
ਤੁਸੀਂ ਐ ਕਰੋ, ਆਪਣਾ ਗਨਮੈਨ ਨਾਲ ਬਹਿ ਜਾਓ ਨਾਲ।
ਪਰਚੀ ਵਗੈਰਾ ਦੇ ਦਿਓ ਜੀ ਉਹਨੂੰ।
ਹਾਂ, ਨੰਬਰ ਇਹਨਾਂ ਬੀਬੀ ਨੂੰ ਦੇ ਦੇਣਾ। ਆ ਬੀਬੀ ਨੂੰ ਫੜਾ।
ਚਲੋ ਨੇਤਾ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਉੱਪਰਲੇ ਨੰਬਰ ਤੇ ਮੇਰੇ ਤੇ ਫੋਨ ਕਰ ਚ ਕਰਵਾਤਾ ਮੈਂ।
ਕਰਵਾਤਾ, ਚਲੋ ਧੰਨਵਾਦ।
ਆਪਣੇ ਵਾਲਾ ਫਿਰ ਉਧਰ।
ਆ ਮੇਰੇ ਕੋਲ ਹੈਗਾ ਫੋਨ।
ਆਪਣਾ
ਆਪਣੇ ਫੋਨ ਤੋਂ ਕਰਵਾ ਦੇਣਾ ਆਪਦਾ ਕਰਵਾ ਜਾਂ ਆਪਣੀ ਜ਼ਿੰਮੇਵਾਰੀ।
ਇਹਨਾਂ ਦਾ ਫਿਰ ਨੰਬਰ ਲੈ ਲਓ, ਉਹਨਾਂ ਨੂੰ ਦੇ ਦਿਓ
ਮੇਰਾ ਬੂਟਾ ਸੰਗਾ
ਠੀਕ ਹੈ ਜੀ।
ਇਹ ਨੰਬਰ ਲੈ ਲਓ,
ਤੁਹਾਡੇ ਕੋਲ ਆਈ। ਨੰਬਰ ਲਿਖੋ, ਬਾਹਠ ਅੱਠ ਸੌ ਛੱਤੀ।
ਇਹਨਾਂ ਨੂੰ ਫੋਨ ਦਾ ਨੰਬਰ ਦੇ ਦੇ।
ਹਾਂਜੀ ਹਾਂਜੀ ਹਾਂਜੀ।
ਆਹ ਵਾਲਾ, ਆਹ ਵਾਲਾ ਤਾਂ ਨਹੀਂਗਾ।
ਨਹੀਂ ਨਹੀਂ, ਦੂਜਾ ਆ ਵੀ ਇੱਧਰੋਂ ਵੀ ਆ।
ਹੋਰ ਆਹ ਸਤੱਤਰ ਵਾਲਾ ਠੀਕ ਆ।
ਅਸੀਂ ਨਾ ਅਸੀਂ ਅੱਜ ਪਾਰਟੀ ਗਏ ਇੰਜੋਏ ਕਰਨ ਵਾਸਤੇ ਗਏ।
ਮੈਂ ਹੁਣੇ ਨੰਬਰ ਸੇਵ ਕਰ ਲਵਾਂ।
ਚਲੋ ਰੱਬ ਵੇ।
ਸਭ ਕੀ ਹੋਇਆ ਪੂਰਾ ਮਸਲਾ ਜੀ ਇੱਥੇ?
ਇੱਥੇ ਮੈਂ ਜਾ ਰਹੇ ਸੀ ਅਸੀਂ ਫਾਜ਼ਿਲਕਾ ਤੋਂ ਲੁਧਿਆਣੇ ਨੂੰ, ਔਰ ਫਿਰੋਜ਼ਪੁਰ ਅ, ਰਸਤੇ ਦੇ ਵਿੱਚ ਇੱਕ ਅ, ਕਿਸੇ ਕਾਰ ਨੇ ਇੱਕ ਮੋਟਰਸਾਈਕਲ ਨੂੰ ਟੱਕਰ ਮਾਰੀ ਹੈ। ਤਾਂ ਅਸੀਂ ਪਿੱਛੋਂ ਆ ਰਹੇ ਸੀ ਤਾਂ ਦੇਖਿਆ ਤਾਂ ਜਿਹੜਾ ਇੱਕ ਵਿਅਕਤੀ ਸੀਗਾ, ਉਹ ਸਾਈਡ ਤੇ ਡਿੱਗਿਆ ਹੋਇਆ ਸੀ। ਤਾਂ ਮੈਂ ਆਪਣੀ ਇਨੋਵਾ ਗੱਡੀ ਜਿਹੜੀ ਹੈ, ਉਹਦੇ ਵਿੱਚ ਉਸ ਵਿਅਕਤੀ ਨੂੰ ਜਿਹੜਾ ਹੈ ਹਸਪਤਾਲ ਫਿਰੋਜ਼ਪੁਰ ਲਈ ਭੇਜਿਆ ਹੈ। ਤਾਂ ਲੋਕ ਕਾਫੀ ਖੜੇ ਸੀਗੇ, ਲੋਕਾਂ ਦੀ ਮਦਦ ਲਈ ਹੈ। ਮੈਂ ਧੰਨਵਾਦ ਕਰਦਾ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਸਾਨੂੰ ਮਦਦ ਕੀਤੀ ਔਰ ਉਸ ਇਨਸਾਨ ਨੂੰ ਜਿਹੜਾ ਸਾਡੀ ਗੱਡੀ ਜਿਹੜੀ ਇਨੋਵਾ ਦੇ ਵਿੱਚ ਅ, ਚੱਕ ਕੇ ਪਾਇਆ ਔਰ ਜਿਹੜਾ ਹੁਣ ਹਸਪੀਟਲ ਭੇਜਿਆ ਗਿਆ ਹੈ। ਮੌਕੇ ਤੇ ਤਾਂ ਉਹਦੀ ਹਾਲਤ ਠੀਕ ਸੀਗੀ, ਅ, ਲੱਤ ਤੇ ਚੋਟ ਆਈ ਹੈ ਕਾਫੀ, ਤੇ ਮੇਰੀ ਅ, ਡਾਕਟਰ ਸਾਹਿਬਾਨਾਂ ਨਾਲ ਵੀ ਗੱਲ ਹੋ ਗਈ ਹੈ, ਉੱਥੇ ਜਾਂਦੇ ਹੀ ਉਹਦਾ ਇਲਾਜ ਜਿਹੜਾ ਸ਼ੁਰੂ ਕਰ ਦਿੱਤਾ ਜਾਊਗਾ। ਔਰ ਜਿਹੜੇ ਇੱਥੋਂ ਐਸਐਚਓ ਨੇ, ਉਹਨਾਂ ਨਾਲ ਵੀ ਜਿਹੜਾ ਮੈਂ ਸੰਪਰਕ ਕਰ ਰਿਹਾ ਔਰ ਜਿਨ੍ਹਾਂ ਨੇ ਗੱਡੀ ਮਾਰੀ ਹੈ, ਅ, ਉਹਨਾਂ ਨੂੰ ਜਿਹੜਾ ਅਗਲੇ ਅ, ਕਿਤੇ ਵੀ ਨਾਕਿਆਂ ਤੇ ਰੋਕ ਕੇ ਅ, ਜਿਨ੍ਹਾਂ ਨੇ ਗੱਡੀ ਭਜਾਈ ਹੈ ਤੇ ਉਹਨਾਂ ਨੂੰ ਫੜ ਕੇ ਕਾਰਵਾਈ ਕੀਤੀ ਜਾਵੇ।